ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅਸਲ ਆਮ ਆਦਮੀ ਨੂੰ ਬਹੁਤ ਵੱਡਾ ਧੋਖਾ ਕੀਤਾ ਅੱਜ ਹਜ਼ਾਰਾਂ ਕਰੋੜ ਰੁਪਏ ਦਾ ਨਵਾਂ ਬੋਝ ਜਿਹੜੇ ਲੋਕ ਅੱਗੇ ਨੌਕਰੀ ਨੂੰ ਤਰਸ ਰਹੇ ਆ ਜਿਹੜੇ ਲਾਅ ਐਂਡ ਆਰਡਰ ਤੇ ਜੋ ਮਾੜੇ ਹਾਲਾਤ ਹੈ ਉਸ ਦੀ ਸੁਧਰਨ ਦੀ ਗੱਲ ਕਰਦੇ ਆ ਜਿਹੜੇ ਅੱਜ ਆਪ ਦੇ ਰੁਜ਼ਗਾਰ ਦਾ ਫਿਕਰ ਕਰ ਰੇ ਆ ਅੱਜ ਉਹਨਾਂ ਤੇ ਹਜ਼ਾਰਾਂ ਕਰੋੜ ਦਾ ਨਵਾਂ ਪੂੰਜ ਪਾਉਣ ਦਾ ਕੰਮ ਕੀਤਾ ਅੱਜ ਪੰਜਾਬ ਚ ਡੀਜ਼ਲ ਤੇ 92 ਪੈਸੇ ਵੈਟ ਵਧਾ ਕੇ ਡੀਜ਼ਲ ਪੰਜਾਬ ਦਾ ਸਭ ਤੋਂ ਮਹਿੰਗਾ ਕਰ ਦਿੱਤਾ ਪੈਟਰੋਲ ਤੇ 68 ਪੈਸੇ ਦੇ ਨੇੜੇ ਤੇੜੇ ਵੈਟ ਵਧਾਇਆ ਜਿਹਦੇ ਨਾਲ ਪੈਟਰੋਲ ਦੀਆਂ ਕੀਮਤਾਂ ਵੀ ਦੇਸ਼ ਚ ਅੱਜ ਸਭ ਤੋਂ ਵੱਧ ਗਈਆਂ ਕਿੱਥੇ ਸਰਕਾਰਾਂ ਨੇ ਡੀਜ਼ਲ ਪੈਟਰੋਲ ਘਟਾਉਣ ਦੀ ਗੱਲ ਕਰਦੀਆਂ ਸਾਨੂੰ ਆਮ ਆਦਮੀ ਦੀ ਪਾਰਟੀ ਤੇ ਅੱਜ ਸਭ ਤੋਂ ਮਹਿੰਗਾ ਹੱਤਾਂ ਉਹਦੇ ਨਾਲ ਜੋ ਬੋਝ ਪਹਿਣਾ ਲੋਕਾਂ ਤੇ ਜਾਂ ਜੋ ਡੀਜ਼ਲ ਟਰਾਂਸਪੋਰਟੇਸ਼ਨ ਲਈ ਵਰਤਿਆ ਜਾਂਦਾ ਉਹ ਵੱਡਾ ਕਾਰਨ ਬਣਦਾ ਹੈ ਮਹਿੰਗਾਈ ਦਾ ਕਿ ਕੱਲਾ ਡੀਜ਼ਲ ਵਧਣ ਨਾਲ ਨਹੀਂ ਉਪਰ ਟਰਾਂਸਪੋਰਟ ਜਿੰਨੇ ਟਰੱਕ ਨੇ ਡੀਜ਼ਲ ਤੇ ਚੱਲਦੇ ਨੇ ਰੇਲ ਗੱਡੀ ਆ ਤੇ ਜਿੰਨੀ ਟਰਾਂਸਪੋਰਟੇਸ਼ਨ ਮੋਡਲੀਆਂ ਸੂਲ ਤਾਂ ਜਿਹੜੀਆਂ ਮੋਡਲੀਆਂ ਲੋਡਬੰਦ ਵਸਤੂਆਂ ਨੇ ਹਰੇਕ ਦੇ ਰੇਟ ਵਧਨੇ ਕਿਉਂਕਿ ਜਦੋਂ ਕਿਸੇ ਨੂੰ ਡੀਜ਼ਲ ਦੇ ਰੇਟ ਵਧ ਦੇਣੇ ਪਏ ਤੇ ਉਹਨਾਂ ਦੇ ਪੈਸੇ ਥੋੜੀ ਜੀਬ ਚੋਂ ਕੱਟਣੇ ਜਿੱਥੇ 6-700 ਕਰੋੜ ਦਾ ਉਹ ਵਾਤਾ ਮਹंगाई ਚ ਵਾਤਾ ਉਥੇ ਜਿਹੜਾ ਬਿਜਲੀ ਦਾ ਰੇਟ ਸੀ ਜਿਹੜੀ ਕਹਿੰਦੇ ਸੀ ਅਸੀਂ 300 ਯੂਨਿਟ ਬਾਅਦ ਕਰਨਗੇ ਸਿੱਧਾ ਹੀ ਆ ਕੇ ਠੋਕਿਆ ਪਾਣਾ ਕਿ ਅੱਜ 5 ਰੁਪਏ ਤੋਂ 32 ਵਧਾ ਕੇ 8 ਰੁਪਏ ਕਰਤੀ ਆ ਜੀ ਦਾ ਸਿੱਧਾ ਹੀ ਬੋਝ ਕੋਈ 1800 ਤੋਂ 2000 ਕਰੋੜ ਦਾ ਲੋਕਾਂ ਤੇ ਪੈਣਾ ਇਹ ਤਾਂ ਹੈਗਾ ਜੀ ਸਿੱਧੇ ਜਿਹੜੇ ਅੱਜ ਦੋ ਫੈਸਲੇ ਕੀਤੇ ਲੋਕਵੇਂ ਫੈਸਲੇ ਥੋੜੇ ਦਿਨ ਪਹਿਲਾਂ ਹੀ ਗੱਡੀ ਦਾ ਰੋਡ ਟੈਕਸ ਵਾ ਦਾਦੇਨਾ ਹੋਰ ਟੈਕਸ ਸੱਜੇ ਖੱਬੇ ਰੂਪ ਚ ਕਦੇ ਰੈਵਨਿਊ ਮਹਿਕਮੇ ਚ ਕਦੇ ਟਰਾਂਸਪੋਰਟ ਮਹਿਕਮੇ ਚ ਹਰ ਤਰੀਕੇ ਨਾਲ ਜਾਂ ਤੁਸੀਂ ਸੁਵਿਧਾ ਕੇਂਦਰ ਚ ਚਲੇ ਜਾਓ ਜਾਂ ਇਹਨਾਂ ਦੀ ਕੋਈ ਹੋਰ ਮੋਢਲੀਆਂ ਸੇਵਾਵਾਂ ਲੈਣ ਚਲੇ ਜੋ ਹੌਲੀ ਹੌਲੀ ਹਰ ਚੀਜ਼ ਨੂੰ ਮਹਿੰਗਾ ਕੀਤਾ ਜਾ ਰਿਹਾ ਲੋਕਾਂ ਨੂੰ ਸੂਰਤਾਂ ਕੋਈ ਨਹੀਂ ਦਿੱਤੀਆਂ ਜਾ ਰਹੀਆਂ ਇਸ ਲਈ ਇਹ ਜਿਹੜਾ ਲੋਕ ਮਾਰੂ ਫੈਸਲਾ ਭਾਈ ਲੋਕਾਂ ਨੂੰ ਜੇ ਸੂਰਤਾਂ ਨਹੀਂ ਦੇਣੀਆਂ ਆਪ ਦੀ ਮਾੜੀ ਕਾਰਗੁਜ਼ਾਰੀ ਕਰਕੇ ਅੱਜ ਪੰਜਾਬ ਨੂੰ ਤੁਸੀਂ ਕਜਾਈ ਬਣਾ ਦਿੱਤਾ ਆਪ ਦੇ ਪਜੂਲ ਕਰ ਖਰਚ ਕਰਨੇ ਆ ਤੁਸੀਂ ਆਪ ਦੇ ਮਸ਼ੂਰੀ ਕਰਨੀ ਹੈ ਉਹਦੇ ਕਰਕੇ ਉਹਦੇ ਕਰਕੇ ਲੋਕਾਂ ਤੇ ਬੋਝ ਨਾ ਪਾਓ ਆਪ ਦੀ ਫਜ਼ੂਲ ਖਰਚੀ ਦਾ ਲੋਕਾਂ ਦੀ ਜੇਬ 'ਚ ਜਾ ਕੇ ਉਹਨਾਂ ਦੀ ਡਾਟੇ ਨਾ ਮਾਰੋ ਇਸ ਲਈ ਅੱਜ ਦੇ ਫੈਸਲੇ ਨੂੰ ਗਲਤ ਠਰਾਉਂਦਾ ਹੋਇਆ ਇਸ ਝੂਠੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਹੂੰਗਾ ਭਾਈ ਅਸਲ ਆਮ ਆਦਮੀ ਦਾ ਫਿਕਰ ਕਰੋ ਇਹ ਧੋਖੇਬਾਜ਼ੀ ਦੀ ਸਿਆਸਤ ਨੂੰ ਬੰਦ ਕਰੋ